ਸਾਰੇ ਵੀਰ ਭਰਾਵਾਂ ਨੂੰ ਰਾਧੇ ਰਾਧੇ, ਸਤਿ ਸ੍ਰੀ ਅਕਾਲ ਜੀ, ਜੈ ਸ਼੍ਰੀ ਸ਼ਾਮ। ਦੋਸਤੋ, ਆਪਾਂ ਘਨੌਰ ਦੇ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਵਿੱਚ ਇਸ ਟਾਈਮ ਖੜੇ ਆ, ਜਿੱਥੇ ਕਿ ਤੁਸੀਂ ਸਾਹਮਣੇ ਦੀ ਤਸਵੀਰ ਦੇਖ ਰਹੇ ਹੋ। ਇੱਥੇ ਜਿਹੜੇ ਮੰਦਿਰ ਦੇ ਬਾਬਾ ਜੀ ਹੈਗੇ ਨੇ ਸੁਰਿੰਦਰ ਕੁਮਾਰ ਜੀ, ਇਹਨਾਂ ਦੀ ਪਹਿਲਾਂ ਸਵੀਟਸ ਦੀ ਦੁਕਾਨ ਸੀਗੀ, ਹੁਣ ਇਸ ਟਾਈਮ ਇੱਥੇ ਖਾਟੂ ਸ਼ਾਮ ਜੀ ਦਾ ਮੰਦਿਰ ਹੈ। ਇੱਥੇ ਸ਼੍ਰੀ ਸ਼ਿਆਮ ਰਸੋਈ ਦੀ ਜਿਹੜੀ ਹੈਗੀ ਇੱਥੇ ਸ਼ੁਰੂਆਤ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਸਾਹਮਣੇ, ਜਿਹੜਾ ਕਿ ਸ਼੍ਰੀ ਸ਼ਿਆਮ ਰਸੋਈ ਦੇ ਵਿੱਚ ਚਾਲੀ ਰੁਪਏ ਦੇ ਵਿੱਚ ਖਾਣਾ ਦਿੱਤਾ ਜਾਏਗਾ, ਪੇਟ ਭਰ ਕੇ ਖਾਣਾ ਦਿੱਤਾ ਜਾਏਗਾ। ਤੁਸੀਂ ਸਾਹਮਣੇ ਅ, ਦੇਖ ਰਹੇ ਹੋ, ਲਿਖਿਆ ਹੋਇਆ ਹੈ ਸਾਹਮਣੇ ਬਾਬਾ ਜੀ ਸ਼੍ਰੀ ਸ਼ਿਆਮ ਰਸੋਈ ਹੈ ਜੀ। ਘਨੌਰ ਵਾਸੀਆਂ ਵਾਸਤੇ ਖੁਸ਼ਖਬਰੀ ਦੀ ਗੱਲ ਹੈ ਇਹ, ਚਾਲੀ ਰੁਪਏ ਦੇ ਵਿੱਚ ਪੇਟ ਭਰ ਕੇ ਖਾਣਾ ਦਿੱਤਾ ਜਾਏਗਾ। ਕੀ ਹੈਗਾ ਸਾਰਾ ਆਪਾਂ ਬਾਬਾ ਜੀ ਤੋਂ ਪੁੱਛਦੇ ਹਾਂ। ਤੇ ਹਾਂਜੀ, ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਬਾਬਾ ਜੀ, ਇਹ ਰਸੋਈ ਜਿਹੜੀ ਖੁੱਲੀ ਹੈ ਸ਼੍ਰੀ ਸ਼ਾਮ ਰਸੋਈ, ਚਾਲੀ ਰੁਪਏ ਦੇ ਵਿੱਚ ਖਾਣਾ, ਇਹਦੇ ਬਾਰੇ ਕੁਝ ਜਾਣਕਾਰੀ ਦਿਓ ਜੀ।
ਸ਼ਾਮ ਰਸੋਈ ਸ੍ਰੀ ਖਾਟੂ ਸ਼ਾਮ ਮੰਦਿਰ ਘਨੌਰ ਦੀ ਬਿਲਡਿੰਗ ਵਾਸਤੇ ਸ਼ੁਰੂ ਕੀਤੀ ਗਈ ਹੈ।
ਅੱਛਾ।
ਇਸ ਦਾ ਜਿਹੜਾ ਵੱਡਾ ਹਾਲ ਹੈ, ਪਹਿਲਾਂ ਇਹ ਤਿੰਨ ਸੌ ਇਕਿਆਸੀ ਗਜ ਜਗ੍ਹਾ ਹੈ। ਇਹਦਾ ਵੱਡਾ ਹਾਲ ਸੱਤਰ ਬਾਈ ਪੰਜਾਹ ਦਾ ਵੱਡਾ ਹਾਲ ਦ- ਦਰਬਾਰ ਬਣੇਗਾ ਬਾਬਾ ਜੀ ਦੀ ਤੇ ਬਾਲਾ ਜੀ ਦਰਬਾਰ ਦਾ ਤੇ ਖਾਟੂ ਸ਼ਾਮ ਜੀ ਤੇ ਗਣੇਸ਼ ਜੀ ਮਹਾਰਾਜ ਜੀ। ਤੇ ਚਾਲੀ ਰੁਪਏ ਵਿੱਚ ਖਾਣਾ ਇੱਕ ਲੋਕ ਇੱਕ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ ਵੀ ਬਾਬਾ ਸ਼ਾਮ ਦਾ ਦਰਬਾਰ ਵੱਧ ਤੋਂ ਵੱਧ ਚੜ੍ਹ ਕੇ ਦਰਬਾਰ ਦੀ ਸੇਵਾ ਕਰੋ ਤੇ ਬਾਬਾ ਜੀ ਦਾ ਦਰਬਾਰ ਬਣਵਾਓ। ਇਹ ਜਿਹੜੀ ਸੇਵਾ ਸ- ਕੋਈ ਬਿਜ਼ਨਸ ਵਾਸਤੇ ਨਹੀਂ ਹੈਗੀ, ਇਹ ਸਿਰਫ ਬਾਬਾ ਜੀ ਦਰਬਾਰ ਵਾਸਤੇ ਹੈ। ਇਹ ਚਾਲੀ ਰੁਪਏ ਵਿੱਚ ਜਿਹੜਾ ਖਾਣਾ ਹੈ, ਪੰਜ ਰੁਪਏ ਬਾਬਾ ਜੀ ਦੇ ਦਰਬਾਰ 'ਚ ਜਾਣਗੇ ਜੀ, ਦਸ ਰੁਪਏ ਦੀ ਇਹਦੀ ਜਿਹੜੀ ਲੇਬਰ ਹੈ ਤੇ ਪੱਚੀ ਰੁਪਏ ਦਾ ਇਹਦਾ ਸਮਾਨ ਆਏਗਾ ਜੀ। ਟੋਟਲ ਚਾਲੀ ਰੁਪਏ ਵਿੱਚ ਇਹ ਖਾਣਾ ਦਿੱਤਾ ਜਾਏਗਾ। ਕੋਈ ਵੀ ਪਰਸਨ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਬ੍ਰੇਕਫਾਸਟ, ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਲੰਚ ਤੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਡਿਨਰ ਦਿੱਤਾ ਜਾਏਗਾ ਜੀ।
ਹਾਂਜੀ, ਤੇ ਬਾਬਾ ਜੀ, ਜੇ ਗੱਲ ਕਰੀਏ ਚਾਲੀ ਰੁਪਏ ਦੇ ਵਿੱਚ ਤੁਸੀਂ ਪੇਟ ਭਰ ਕੇ ਖਾਣਾ ਦੇ ਰਹੇ ਹੋ, ਇਹਦੇ 'ਚ ਤੁਹਾਨੂੰ ਲੱਗਦਾ ਕਿ ਕੁਝ ਬਚਤ ਹੋਏਗੀ ਚਾਲੀ ਰੁਪਏ ਦੇ ਵਿੱਚ ਜੀ?
ਦੇਖੋ, ਅਸੀਂ ਇਹ ਕੰਮ ਬੱਚਤ ਵਾਸਤੇ ਨਹੀਂ ਕੀਤਾ, ਇੱਕ ਸੇਵਾ ਵਾਸਤੇ ਸੇਵਾ ਵਾਸਤੇ ਕੀਤਾ ਹੈ।
ਹਾਂਜੀ,
ਦੇਖੋ, ਕਿਸੇ ਹਰ ਇੱਕ ਬੰਦਾ ਜ਼ਿਆਦਾ ਅਫੋਰਡ ਨਹੀਂ ਕਰ ਸਕਦਾ। ਚਾਲੀ ਰੁਪਏ ਵਿੱਚ ਬੰਦਾ ਹਰ ਇੱਕ ਬੰਦਾ ਜੀ ਭਰ ਕੇ ਖਾਣਾ ਖਾ ਲੇ, ਇਸ ਤੋਂ ਵੱਡਾ ਸੁਭਾਗਿਆ ਸਾਡਾ ਕੋਈ ਹੋ ਨਹੀਂ ਸਕਦਾ।
ਆਮ ਕਰਕੇ ਆਪਾਂ ਜਿਹੜੇ ਢਾਬੇ ਹੈਗੇ ਆ, ਢਾਬਿਆਂ ਦੇ ਵਿੱਚ ਆਪਾਂ ਦੇਖਦੇ ਆ ਸੌ ਰੁਪਏ ਦੀ ਜਿਹੜੀ ਪਲੇਟ ਹੈਗੀ ਹੈ, ਥਾਲੀ ਹੈ ਰੋਟੀ ਦੀ, ਤੇ ਤੁਸੀਂ ਚਾਲੀ ਰੁਪਏ ਦੇ ਵਿੱਚ, ਚਾਲੀ ਰੁਪਏ ਦੇ ਵਿੱਚ ਕੀ ਕੀ ਦਿਓਗੇ ਜੀ?
ਚਾਲੀ ਰੁਪਏ 'ਚ ਇੱਕ ਅਸੀਂ ਦਾਲ ਤੇ ਇੱਕ ਸਬਜ਼ੀ, ਚਾਵਲ ਤੇ ਰੋਟੀ।
ਠੀਕ।
ਇੱਕ ਦਿਨ ਹਫਤੇ 'ਚ ਇੱਕ ਮਿੱਠਾ ਵੀ ਹੋਇਆ ਕਰੇਗਾ।
ਅੱਛਾ ਜੀ।
ਹਫਤੇ ਕੋਈ ਵੀ ਦਿਨ ਰੱਖਾਂਗੇ, ਉਸ 'ਚ ਮਿੱਠਾ ਵੀ ਹੋਇਆ ਕਰੇਗਾ ਜੀ।
ਤੇ ਲੋਕਾਂ ਨੂੰ ਇਹ ਖਾਣਾ ਖਿਲਾਉਣ ਦਾ ਜਿਹੜਾ ਸਿਸਟਮ ਹੈਗਾ ਉਹ ਕਿੱਥੇ ਹੈ ਜੀ?
ਸੀਟਿੰਗ ਬਣਾਈ ਹੈ ਨੀਚੇ ਬਾਬਾ ਜੀ ਦੇ ਨਿਵਾਸ 'ਚ ਇੱਕ ਹਾਲ ਬਣਿਆ ਹੋਇਆ ਹੈ, ਸਾਹਮਣੇ ਬੈਨਰ ਲੱਗੇ ਹੋਏ ਨੇ, ਆਰਾਮ ਨਾਲ ਬੈਠ ਕੇ ਖਾਓ, ਥਾਲੀ ਥਾਲੀ ਵਿੱਚ ਬੈਠ ਕੇ ਖਿਲਾਵਾਂਗੇ।
ਚਲੋ ਤੇ ਸਾਹਮਣੇ ਫਿਰ ਜਾ ਕੇ ਦਿਖਾਓ ਜੀ ਦਰਸ਼ਕਾਂ ਨੂੰ।
ਆਓ।
ਤੇ ਦੋਸਤੋ, ਇਹ ਸਾਹਮਣੇ ਖਾਟੂ ਸ਼ਾਮ ਜੀ ਦਾ ਮੰਦਿਰ ਹੈ ਤੇ ਨੀਚੇ ਜਿਹੜੀ ਹੈਗੀ ਹੈ ਬੇਸਮੈਂਟ, ਜਿੱਥੇ ਕਿ ਖਾਣੇ ਦਾ ਸਿਸਟਮ ਬਣਾਇਆ ਗਿਆ, ਉਹ ਆਪਾਂ ਤੁਹਾਨੂੰ ਦਿਖਾਣੇ ਆ ਕਿ ਜਿਹੜਾ ਲੋਕਾਂ ਨੂੰ ਇੱਥੇ ਖਾਣਾ ਖਵਾਇਆ ਜਾਵੇਗਾ। ਸ਼੍ਰੀ ਸ਼ਾਮ ਰਸੋਈ ਆ ਜਿਹੜਾ ਖਾਣੇ ਦਾ ਸੈਟਅਪ ਹੈ, ਤੁਸੀਂ ਦੇਖ ਰਹੇ ਹੋ ਸਾਹਮਣੇ ਇੱਥੇ ਲਗਾਇਆ ਗਿਆ ਹੈ। ਤੇ ਆ ਦੇਖੋ ਜੀ ਤੁਸੀਂ, ਇੱਧਰ ਬੈਠਣ ਦਾ ਸਿਸਟਮ ਹੈ, ਜਿਹੜੇ ਲੋਕੀ ਇੱਥੇ ਬੈਠ ਕੇ ਖਾਣਾ ਖਾਣਗੇ ਚਾਲੀ ਰੁਪਏ ਦੇ ਵਿੱਚ। ਇੱਧਰ ਬੈਠਣ ਦਾ ਸਿਸਟਮ ਹੈ ਜੀ, ਇਹ ਖਾਣੇ ਦਾ ਸਿਸਟਮ ਹੈ, ਤੁਸੀਂ ਸਾਹਮਣੇ ਦੇਖ ਰਹੇ ਹੋ। ਆ ਦੇਖੋ ਜੀ। ਤੇ ਬਾਬਾ ਜੀ, ਇਹ ਸੈਲਫ ਸਰਵਿਸ ਹੈ ਜਾਂ ਮਤਲਬ ਕਿ ਤੁਹਾਡੇ ਜਿਹੜੇ ਅਹ, ਦੇਣਗੇ ਜੀ?
ਸੈਲਫ ਹੈ ਜੀ, ਸੈਲਫ ਹੈ ਜੀ, ਸੈਲਫ ਸਰਵਿਸ ਚੱਲੇਗੀ ਜੀ।
ਸੈਲਫ ਸਰਵਿਸ ਹੈ ਜੀ, ਠੀਕ ਹੈ,
ਬਫੇ ਸਿਸਟਮ ਲਗਾਇਆ ਜੀ, ਬਫੇ ਸਿਸਟਮ, ਜਿੰਨਾ ਮਰਜ਼ੀ ਜੀ ਭਰ ਕੇ ਖਾਓ।
ਠੀਕ ਹੈ। ਤੇ ਇਹ ਪਕੌੜੇ ਵਗੈਰਾ ਵੀ ਇੱਥੇ ਹੈਗੇ ਆ?
ਇਹ ਤਾਂ ਅੱਜ ਵਾਸਤੇ ਹੈ, ਮੂਰਤ ਕੀਤਾ ਗਿਆ।
ਅੱਛਾ, ਅੱਜ ਮਹੂਰਤ ਕੀਤਾ ਗਿਆ ਸ਼੍ਰੀ ਸ਼ਾਮ ਰਸੋਈ ਦਾ।
ਚਾਵਲ ਔਰ ਪਕੌੜੇ। ਚਾਵਲ, ਪਕੌੜੇ ਤੇ ਮਿੱਠੇ ਦਾ ਪ੍ਰਸਾਦ, ਚਾਹ।
ਤੇ ਸੋ ਦੋਸਤੋ, ਤੁਸੀਂ ਦੇਖੋ ਦੇਖੋ ਚਾਲੀ ਰੁਪਏ ਦੇ ਵਿੱਚ ਅਗਰ ਸੋਚਿਆ ਜਾਏ ਤਾਂ ਇੱਕ ਭਟੂਰੇ ਦੀ ਪਲੇਟ ਵੀ ਸੱਠ ਰੁਪਏ ਦੀ ਹੈ। ਆ ਇੱਕ ਥਾਲੀ ਤਿਆਰ ਕੀਤੀ ਹੈ ਜਿਹੜੀ ਕਿ ਇੱਥੇ ਦਿੱਤੀ ਜਾਏਗੀ। ਤੁਸੀਂ ਧਿਆਨ ਨਾਲ ਦੇਖੋ, ਆਹ ਦਾਲ ਹੈ ਜੀ, ਇਹ ਸਬਜ਼ੀ ਹੈ, ਇਹ ਚਟਣੀ ਹੈ, ਇਹ ਚਾਵਲ ਹੈ, ਇਹ ਰੋਟੀ ਹੈ, ਤਾਂ ਇੱਕ ਪੀਸ ਇਹਦੇ ਵਿੱਚ ਮਿੱਠੇ ਦਾ ਹੈ, ਜਿਹੜਾ ਕਿ ਹਫਤੇ ਦੇ ਵਿੱਚ ਇੱਕ ਵਾਰ ਮਿਲੂਗਾ ਜੀ। ਹੈ ਜੀ, ਹਫਤੇ 'ਚ ਇੱਕ ਵਾਰ ਮਿੱਠਾ ਵੀ ਦਿੱਤਾ ਜਾਏਗਾ।
ਬਿਲਕੁਲ।
ਇਹ ਅ, ਤੁਸੀਂ ਥਾਲੀ ਦੇਖੋ, ਚਾਲੀ ਰੁਪਏ ਦੇ ਵਿੱਚ ਇਹ ਥਾਲੀ ਤਿਆਰ ਹੈ ਪੂਰੀ। ਦੇਖਿਆ ਜਾਏ ਤਾਂ ਬਹੁਤ ਹੀ ਇੱਕ ਸਸਤਾ ਸਾਧਨ ਹੈ ਲੋਕਾਂ ਵਾਸਤੇ ਪੇਟ ਭਰ ਕੇ ਖਾਣਾ ਖਾਣ ਲਈ। ਚਾਲੀ ਰੁਪਏ ਦੇ ਵਿੱਚ ਬਹੁਤ ਹੀ ਸਸਤਾ ਜੀ, ਆਪਾਂ ਕਹਿ ਸਕਦੇ ਹਾਂ। ਚਾਲੀ ਰੁਪਏ ਦੇ ਵਿੱਚ ਅਗਰ ਦੇਖਿਆ ਜਾਏ ਤਾਂ ਬਚਦਾ ਕੁਛ ਨਹੀਂ ਹੈ, ਪਰ ਹਾਂ, ਇਹ ਪੇਟ ਭਰ ਕੇ ਖਾਣਾ ਦਿੰਦੇ ਪਏ ਆ ਬਾਬਾ ਜੀ।
ਨਹੀਂ, ਬਦਲ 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 ਕੇ ਖਾਣਾ ਹੋਏਗਾ।
ਇਹ ਖਾਟੂ ਸ਼ਾਮ ਮੰਦਰ ਜੀ ਦੇ ਬਾਬਾ ਜੀ ਹੈ ਤੇ ਇਹ ਪੰਡਤ ਜੀ ਆ ਜਿਹੜੇ ਖਾਟੂ ਸ਼ਾਮ ਮੰਦਰ ਦੇ ਵਿੱਚ ਸੇਵਾ ਕਰਦੇ ਆ। ਪੰਡਤ ਜੀ, ਤੁਸੀਂ ਕੁਝ ਕਹਿਣਾ ਚਾਹੋਗੇ, ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਕੁਝ?
जय श्री श्याम जी, जय श्री श्याम। ये जो खाटू श्याम मंदिर पे श्याम रसोई जो चली है, शुरू हुई है हमारे श्री प्रधान जी के द्वारा, सभी भक्तों से यही विनती है, सभी कनौरवासी से कि इसको श्याम रसोई को बिजनेस ना समझें।
ਹਾਂਜੀ ਹਾਂਜੀ,
ये जो श्याम रसोई चालू हुई है, हमारे मन बाबा का मंदिर बहुत भव्य मंदिर बनने के लिए जाएगा। बहुत जल्दी मंदिर का नींव पत्थर रखा जाएगा। जो ये श्याम रसोई में जो भी होगा वो मंदिर में ही निर्माण में लगाया जाएगा।
ਲਗਾਇਆ ਜਾਏਗਾ
ਉਨੱਤੀ ਜੂਨ, ਉਨੱਤੀ ਜੂਨ ਨੂੰ
उनतीस जून को मंदिर का नींव पत्थर रखाया जाएगा और उस दिन बाबा श्याम की सालाना उत्सव होगी।
ਬਾਬਾ ਜੀ ਸਥਾਪਨਾ,
ਜੀ।
सभी को यही खुशखबरी है कि उनतीस जून को नींव पत्थर मंदिर का मुहूर्त रखा लगाया जाएगा।
ਤੇ ਜੈ ਸ਼੍ਰੀ ਸ਼ਾਮ ਜੀ।
जय श्री श्याम जी।
ਬਾਬਾ ਜੀ, ਤੁਸੀਂ ਦਿਓ ਇਹ ਜਾਣਕਾਰੀ, ਉਨੱਤੀ ਜਿਹੜੀ ਗ- ਗੱਲ ਕਰ ਰਹੇ ਹੋ।
ਉਨੱਤੀ ਜੂਨ ਬਾਬਾ ਜੀ ਦਾ ਸਥਾਪਨਾ ਦਿਵਸ ਹੈ ਤੇ ਯਾਨੀ ਕਿ ਦੂਜਾ ਸਥਾਪਨਾ ਦਿਵਸ।
ਅੱਛਾ ਜੀ,
ਉਸ ਦਿਨ ਬਾਬਾ ਜੀ ਦਾ ਆਪਣਾ ਜਿਹੜੀ ਸਾ- ਆਪਣੀ ਬਿਲਡਿੰਗ ਦਾ ਸਥਾ- ਆਪਣਾ ਨੀਂਹ ਪੱਥਰ ਰੱਖਿਆ ਜਾਏਗਾ ਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਤੇ ਜੋ ਵੀ ਭਗਤ ਜਨ ਕੋਈ ਸਹਿਯੋਗ ਦੇਣਾ ਚਾਹੁੰਦਾ ਹੈ, ਕੋਈ ਪੈਸੇ ਦੀ ਨਹੀਂ, ਕੋਈ ਇੱਟ, ਬਜਰੀ, ਰੇਤਾ, ਸੀਮਿੰਟ, ਸਰੀਆ, ਜੋ ਉਹਦੀ ਸੇਵਾ ਅਨੁਸਾਰ, ਜੋ ਸਰਧਾ ਅਨੁਸਾਰ ਹੈ, ਉਹ ਆਪਣੀ ਸੇਵਾ ਦੇ ਸਕਦਾ ਹੈ ਜੀ।
ਤੇ ਹਾਂਜੀ, ਠੀਕ ਹੈ, ਠੀਕ ਹੈ। ਖਾਟੂ ਸ਼ਾਮ ਜੀ ਮਨ, ਠੀਕ ਹੈ।
ਖਾਟੂ ਸ਼ਾਮ ਜੀ ਕੀ ਜੈ।
ਤੇ ਜੈ ਸ਼੍ਰੀ ਸ਼ਾਮ।
जय श्री श्याम जी।
ਤੁਸੀਂ ਨੀਚੇ ਸਾਰਾ ਸਿਸਟਮ ਜੋ ਵੀ ਸ਼੍ਰੀ ਸ਼ਾਮ ਰਸੋਈ ਦਾ ਜੋ ਹੈ ਆਪਾਂ ਤੁਹਾਨੂੰ ਦਿਖਾਇਆ। ਦੋਸਤੋ, ਇਹ ਬੇਸਮੈਂਟ ਦੇ ਵਿੱਚ ਹੈ ਜਿਹੜੀ ਸ਼੍ਰੀ ਸ਼ਾਮ ਰਸੋਈ ਹੈ, ਇਹ ਬੇਸਮੈਂਟ ਦੇ ਵਿੱਚ ਬਣਾਈ ਗਈ ਹੈ ਤੇ ਬੇਸਮੈਂਟ ਦੇ ਉੱਤੇ ਖਾਟੂ ਸ਼ਾਮ ਜੀ ਦਾ ਮੰਦਿਰ ਹੈ। ਆਪਾਂ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਆਪਾਂ ਅੱਜ ਇੱਥੇ ਆਏ ਹੋਏ ਹਾਂ, ਖਾਟੂ ਸ਼ਾਮ ਜੀ ਦੇ, ਸ਼੍ਰੀ ਸ਼ਾਮ ਬਾਬਾ ਦੇ ਦਰਸ਼ਨ ਤੁਹਾਨੂੰ ਆਪਾਂ ਕਰਾਵਾਂਗੇ। ਪੰਡਿਤ ਜੀ ਵੀ ਹੈਗੇ ਆ, ਬਾਬਾ ਜੀ ਵੀ ਮੌਜੂਦ ਨੇ ਇੱਥੇ। ਪਹਿਲਾਂ ਸ਼੍ਰੀ ਸ਼ਾਮ ਜੀ ਦੇ ਦਰਸ਼ਨ ਆਪਾਂ ਕਰਾਨੇ ਆ, ਤੁਸੀਂ ਦਰਸ਼ਨ ਕਰੋ ਜੀ ਪਹਿਲਾਂ ਬਾਬਾ ਜੀ ਦੇ। ਇਹ ਬਾਬਾ ਜੀ ਦੀ ਭਵਯ ਪ੍ਰਤਿਮਾ ਹੈਗੀ ਆ ਖਾਟੂ ਸ਼ਾਮ ਮੰਦਿਰ ਦੇ ਵਿੱਚ। ਤੁਸੀਂ ਜਿਹੜਾ ਦਰਬਾਰ ਹੈਗੀ ਹੈ ਜੀ, ਬਾਬਾ ਜੀ ਦਾ ਦਰਬਾਰ ਹੈ, ਉਹ ਤੁਸੀਂ ਦੇਖ ਰਹੇ ਹੋ। ਤੇ ਪੰਡਿਤ ਜੀ ਹੈਗੇ ਆ ਤੇ ਜਿਹੜੇ ਮੰਦਿਰ ਦੇ ਆਪਣੇ ਮੁੱਖ ਸੇਵਾਦਾਰ ਹੈਗੇ ਆ ਸੁਰਿੰਦਰ ਕੁਮਾਰ ਜੀ, ਸਾਹਮਣੇ ਖੜੇ ਆ। ਮੰਦਿਰ ਦੇ ਵਿੱਚ ਆਪਾਂ ਖੜੇ ਆ। ਤੇ ਹਾਂਜੀ ਬਾਬਾ ਜੀ, ਕੁਛ ਮੰਦਿਰ ਬਾਰੇ ਕੁਛ ਬੋਲਣਾ ਚਾਹੋਗੇ ਸੰਗਤ ਨੂੰ?
ਜੈ ਸ਼੍ਰੀ ਸ਼ਾਮ, ਖਾਟੂ ਨਰੇਸ਼ ਜੀ ਕੀ ਜੈ।
ਹਾਂਜੀ
ਬਾਬਾ ਜੀ ਦਾ ਦਰਬਾਰ ਨੂੰ ਮੈਕਸਿਮਮ ਡੇਢ ਕੁ ਸਾਲ ਹੋਇਆ ਜੀ।
ਹਾਂਜੀ
ਹੁਣ ਅਸੀਂ ਜਿਹੜੀ ਇਹ ਮੇਨ ਬੱਸ ਸਟੈਂਡ ਘਨੌਰ ਵਿੱਚ ਬਾਬਾ ਜੀ ਦਾ ਦਰਬਾਰ ਬਣ ਜਾ ਰਿਹਾ, ਸੱਤਰ ਬਾਈ ਪਚਾਸ ਦਾ ਵੱਡਾ ਹਾਲ ਦਰਬਾਰ ਬਣੇਗਾ ਬਾਬਾ ਜੀ ਦਾ। ਮੈਂ ਇਲਾਕਾ ਨਿਵਾਸੀਆਂ ਨੂੰ, ਪ੍ਰੇ ਆਪਣਾ ਸ਼ਾਮ ਪ੍ਰੇਮੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਸ 'ਚ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿਓ ਤਾਂ ਜੋ ਬਾਬਾ ਜੀ ਦਾ ਦਰ- ਭਵਿਆ ਦਰਬਾਰ ਸ੍ਰੀ ਖਾਟੂ ਸ਼ਾਮ ਮੰਦਰ ਘਨੌਰ ਵਿੱਚ ਬਣ ਸ- ਬਣ ਜਾਏ। ਤੇ
ਸ- ਸੇਵਾ ਦੇ ਵਿੱਚ ਕੀ ਕੀ ਦੇ ਸਕਦੇ ਆ ਜੀ?
ਕੋਈ ਰੇਤਾ, ਬਜਰੀ, ਸੀਮਿੰਟ, ਸਰੀਆ, ਸਰਧਾ ਅਨੁਸਾਰ ਜੋ ਵੀ ਭਗਤ ਦੇਣਾ ਚਾਹੁੰਦਾ, ਵੱਧ ਚੜ੍ਹ ਕੇ ਸੇ ਸਹਿਯੋਗ ਦਿਓ। ਉਨੱਤੀ ਜੂਨ ਨੂੰ ਬਾਬਾ ਜੀ ਦਾ ਅਸੀਂ ਆਪਣੀ ਨੀਂਹ ਪੱਥਰ ਰੱਖ ਰੱਖਿਆ ਜਾਏਗਾ।
ਜੀ।
ਉਸ 'ਚ ਕੋਈ ਵੀ ਆਪਣਾ ਪਤਵੰਤੇ ਸੱਜਣ ਜੋ ਵੀ ਹੈ, ਕੋਈ ਮਹਾਂਪੁਰਸ਼ ਆਏਂਗੇ, ਉਹ ਆ ਕੇ ਅਸੀਂ ਤੇ ਆ ਕੇ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ।
ਪਹੁੰਚ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਸੋ ਜੈ ਸ਼੍ਰੀ ਸ਼ਾਮ।
जय श्री।
ਸੋ ਦੋਸਤੋ, ਇਹ ਗੱਲ ਚਲੋ ਆਪਾਂ ਵੀ ਕਹਾਂਗੇ, ਬੇਨਤੀ ਕਰਾਂਗੇ, ਆਪਣਾ ਖਾਟੂ ਸ਼ਾਮ ਜੀ ਦਾ ਮੰਦਿਰ ਜਿਹੜਾ ਅਮ, ਉਸਾਰੀ ਅਧੀਨ ਹੈ, ਇੱਥੇ ਹਾਲੇ ਬਹੁਤ ਕੁਝ ਹੋਣਾ ਬਾਕੀ ਹੈ। ਫਿਲਹਾਲ ਹਾਲ ਇੱਥੇ ਬਣੇਗਾ, ਬਹੁਤ ਵੱਡਾ ਹਾਲ ਹੈ। ਉਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਜਿੰਨਾ ਕੁ ਵੀ ਸਹਿਯੋਗ ਤੁਸੀਂ ਦੇ ਸਕਦੇ ਹੋ ਸ਼ਰਧਾ ਅਨੁਸਾਰ ਜ਼ਰੂਰ ਦਿਓ ਜੀ। Thank you, ਧੰਨਵਾਦ। ਜੈ ਸ਼੍ਰੀ ਸ਼ਾਮ ਜੀ।